ਤਰਨਤਾਰਨ ਦੇ ਪਿੰਡ ਬੂੜਚੰਦ 'ਚ ਅੱਜ ਗੁਰਦੁਆਰਾ ਸਿੰਘ ਸਭਾ ਸਾਹਿਬ ਜੀ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਸਮੂਹ ਪਿੰਡ ਵਾਸੀਆਂ, ਸਮੂਹ ਸਿੱਖ ਸੰਗਤਾਂ ਅਤੇ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਨਾਲ ਰੱਖਿਆ ਗਿਆ। ਸਮਾਗਮ ਦੀ ਸ਼ੁਰੂਆਤ ਸ੍ਰੀ ਜਪਜੀ ਸਾਹਿਬ ਜੀ ਅਤੇ ਆਨੰਦ ਸਾਹਿਬ ਜੀ ਦੇ ਪਾਠ ਨਾਲ ਹੋਈ। ਉਪਰੰਤ ਸੰਤਾਂ ਮਹਾਂਪੁਰਖਾਂ ਦੇ ਕਰ ਕਮਲਾਂ ਨਾਲ ਨਵੇਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ। ਇਸ ਸਮੇਂ ਬਾਬਾ ਗੁਰਬਚਨ ਸਿੰਘ ਜੀ ਸੁਰ ਸਿੰਘ, ਬਾਬਾ ਚਰਨ ਸਿੰਘ ਜੀ ਦਿਆਲਪੁਰ, ਬਾਬਾ ਬਲਵਿੰਦਰ ਸਿੰਘ ਜੀ ਮਾੜੀ ਕੰਬੋਕੇ, ਬਾਬਾ ਹਰਮਿੰਦਰ ਸਿੰਘ ਮਾਤਾ ਕੌਲਾਂ ਭਲਾਈ ਕੇਂਦਰ, ਬਾਬਾ ਮੌਜੀ ਦਾਸ ਜੀ ਮਾੜੀ ਕੰਬੋਕੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਆਪਣੇ ਕਰ ਕਮਲਾਂ ਨਾਲ ਗੁਰਦੁਆਰਾ ਸਿੰਘ ਸਾਹਿਬ ਜੀ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ। ਇਸ ਸਮਾਗਮ ਦੌਰਾਨ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤਰ੍ਹਾਂ ਤਰ੍ਹਾਂ ਦੇ ਅਟੁੱਟ ਲੰਗਰ ਵੀ ਵਰਤਾਏ ਗਏ ਅਤੇ ਸਮੂਹ ਸਿੱਖ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਸੇਵਾਵਾਂ ਵੀ ਕੀਤੀਆਂ ਗਈਆਂ। ਇਸ ਸਮੇਂ ਭਾਈ ਦਿਲਬਾਗ ਸਿੰਘ ਬਲੇਰ ਵੱਲੋਂ ਆਈਆਂ ਹੋਈਆਂ ਸਮੂਹ ਸਿੱਖ ਸੰਗਤਾਂ ਨੂੰ ਗੁਰੂ ਕਾ ਹਰ ਜਸ ਸੁਣਾ ਕੇ ਨਿਹਾਲ ਕੀਤਾ ਗਿਆ। ਇਸ ਸਮੇਂ ਹੋਰਨਾਂ ਤੋਂ ਇਲਾਵਾ ਸਮੂਹ ਨਗਰ ਨਿਵਾਸੀ ਪਿੰਡ ਬੂੜਚੰਦ ਅਤੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ। ਦੇਖੋ ਵਿਸ਼ੇਸ਼ ਰਿਪੋਰਟ।
ਸਤਿ ਸ੍ਰੀ ਅਕਾਲ। ਇੱਕ ਮਿੰਟ, ਜਿਵੇਂ ਜਿਵੇਂ ਮਾੜੀ ਕੰਬੋਕੇ ਵਾਲੇ ਦਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇਹ ਜੀ ਇਹ ਮਾਲਕ ਨੇ, ਗੁਰੂ ਗ੍ਰੰਥ ਸਾਹਿਬ ਨੇ ਨਗਰ ਤੇ ਬਹੁਤ ਜ਼ਿਆਦਾ ਅਪਾਰ ਕਿਰਪਾ ਕੀਤੀ ਆ, ਜਿਹੜਾ ਉਹਨਾਂ ਨੇ ਅੱਜ ਸਾਥੋਂ ਇਹ ਆਰੰਭ ਕਰਾਇਆ ਹੈ। ਸੰਤਾਂ ਮਹਾਂਪੁਰਖਾਂ ਦੇ ਹੱਥੋਂ ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਸਹਿਯੋਗੀ ਨੇ, ਸਾਰੇ ਜਿੰਨੇ ਵੀ ਲੋਕ ਆ, ਬੜਾ ਵੱਧ ਚੜ੍ਹ ਕੇ ਸਾਰਿਆਂ ਨੇ ਸਾਥ ਦਿੱਤਾ ਹੈ ਤੇ ਦਿੰਦੇ ਰਹਿਣਗੇ। ਸਾਡੇ ਮੁੱਢੋਂ ਹੀ ਇੱਕ ਮਿਸਾਲ ਆ ਬੂੜ ਚੰਦ ਦੀ ਵੀ ਕੋਈ ਵੈਰ ਵਿਰੋਧ ਨਹੀਂ ਕਿਸੇ ਨਾਲ ਕੋਈ। ਠੀਕ ਆ, VOTING ਦੀ ਜੋ ਮਰਜ਼ੀ ਸਾਡੀ ਪਾਰਟੀ ਬਾਜੀ ਹੋਵੇ, ਪਰ ਸਾਂਝੇ ਕੰਮ ਦੇ ਵਿੱਚ ਸਾਰੇ ਹੀ ਵੱਧ ਚੜ੍ਹ ਕੇ ਅੱਗੇ ਲੱਗ ਕੇ ਹਿੱਸਾ ਦੇਣ ਲੈਂਦੇ ਨੇ। ਹੁਣ ਉਗਰਾਹੀ ਵੀ ਹੋਈ ਆ ਤੇ ਜੋ ਸੰਗਤ ਨੇ ਲਾਈ ਆ, ਤਲਫਲ ਸਾਰਿਆਂ ਨੇ ਹੀ ਪ੍ਰਵਾਨ ਕੀਤਾ ਹੈ ਤੇ ਤੇ ਸਾਰੀ ਸੰਗਤ ਇੱਥੇ ਗੁਰਦੁਆਰਾ ਸਾਹਿਬ ਵੀ ਅੱਜ ਕੋਈ ਜਿਹਨੂੰ ਜ਼ਿਆਦਾ ਵਿਹਾਰਾ ਹੋਊਗਾ, ਉਹਦਾ ਪਰਿਵਾਰ ਦਾ ਜੀ ਕੋਈ ਰਹਿ ਗਿਆ ਉਹਨੇ ਦੇ ਇੱਕ, ਦੋ, ਤਿੰਨ ਜੀ ਹਰ ਪਰਿਵਾਰ ਦੇ ਵਿੱਚੋਂ ਆਏ ਆ। ਛੋਟਾ ਨਗਰ ਹੋਣ ਦੇ ਨਾਤੇ ਮੈਂ ਲੱਖ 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 ਸ਼ੁਕਰਾਨਾ ਇਹ ਸੰਗਤ ਦਾ ਕਰਦਾ ਏ, ਜਿਨ੍ਹਾਂ ਐਡਾ ਵੱਡਾ ਤਗੜਾ ਪ੍ਰਬੰਧ ਕੀਤਾ ਵਾ। ਕੰਮ ਤੇ ਗੁਰੂ ਮਹਾਰਾਜ ਨੇ ਆਪਣਾ ਆਪੇ ਕਰ ਲੈਣਾ ਹੈ ਕਿ ਅਸੀਂ ਜਦੋਂ ਆਪਦਾ ਮਕਾਨ ਸ਼ੁਰੂ ਕਰਨਾ ਹੁੰਦਾ ਏ, ਉਦੋਂ ਅਸੀਂ ਸਤਿਗੁਰਾਂ ਅਗਾੜੀ ਆ ਕੇ ਅਰਦਾਸ ਕਰਦੇ ਹਾਂ ਵੀ ਹੇ ਮਾਲਕ, ਅਸੀਂ ਅਰਦਾਸ ਮਕਾਨ ਬਣਾਉਣ ਲੱਗੇ ਹਾਂ, ਵਿੱਚ ਸਹਾਈ ਹੋਣਾ, ਤੇ ਇਹਦੇ ਕੰਮ ਹੀ ਉਹਦਾ ਆਪਦਾ, ਉਹਨੇ ਆਪਣਾ ਕੰਮ ਆਪੇ ਕਰ ਲੈਣਾ ਹੈ।
ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਪਿੰਡ ਬੂੜਚੰਦ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ। ਸੋ ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਬਹੁਤ ਪੁਰਾਣੀ ਹੋ ਚੁੱਕੀ ਸੀ ਔਰ ਹੁਣ ਦੇ ਮੁਤਾਬਕ ਜਿਸ ਤਰ੍ਹਾਂ ਕਿ ਅੱਜ ਆਪਾਂ ਜਾਣਦੇ ਨਗਰਾਂ ਦੇ ਵਿੱਚੋਂ ਸਾਰੇ ਖੁਸ਼ੀ ਗਮੀ ਦੇ ਪ੍ਰੋਗਰਾਮ ਜਿਹੜਾ ਉਹ ਆਮ ਗੁਰਦੁਆਰਿਆਂ ਦੇ ਵਿੱਚ ਹੀ ਹੁੰਦੇ ਨੇ। ਇਸ ਵਾਸਤੇ ਸਾਨੂੰ ਇੱਥੋਂ ਲਾਗੇ ਬਾਬਾ ਰਾਮੂ ਜੀ ਵਿਖੇ ਜਾਣਾ ਪੈਂਦਾ ਸੀ ਔਰ ਵੈਸੇ ਵੀ ਮਤਲਬ ਕਿ ਜਦੋਂ ਕਿਤੇ ਪ੍ਰੋਗਰਾਮ ਹੁੰਦਾ ਸੀ ਮੁਸ਼ਕਲ ਸਾਨੂੰ ਆਉਂਦੀ ਸੀ ਲੰਗਰ ਲੂੰਗਰ ਦੀ ਜਾਂ ਸੰਗਤਾਂ ਬੈਠਣ ਦੀ ਜਾਂ ਕਥਾ ਵਿਚਾਰਾਂ ਦੀ ਪ੍ਰੋਗਰਾਮ ਹੁੰਦੇ ਸੀ ਤੇ ਬੜੀ ਮੁਸ਼ਕਲ ਆਉਂਦੀ ਸੀ। ਇਸ ਵਾਸਤੇ ਸਾਰੇ ਨਗਰ ਨੇ ਗੁਰਮਤਾ ਕਰਕੇ ਪਿਆਰ ਦੇ ਨਾਲ ਸਾਰੇ ਸੰਗਤਾਂ ਨੇ ਰਲ ਮਿਲ ਕਰਕੇ ਅਸੀਂ ਗੁਰਦੁਆਰਾ ਸਾਹਿਬ ਦਾ ਅੱਜ ਜਿਹੜਾ ਇੱਕ ਨੀਂਹ ਪੱਥਰ ਰੱਖਿਆ ਗਿਆ ਹੈ। ਜੋ ਗੁਰਦੁਆਰਾ ਸਾਹਿਬ ਹੈ ਪੰਤਾਲੀ ਫੁੱਟ ਚੌੜਾ ਔਰ ਸੱਤਰ ਫੁੱਟ ਜਿਹੜਾ ਲੰਬਾਈ ਉਹਦੀ ਰੱਖੀ ਗਈ ਹੈ। ਸੋ ਇਹ ਦੇ ਅੱਜ ਨੀਂਹ ਪੱਥਰ ਰੱਖਿਆ ਗਿਆ ਜੋ ਮਹਾਂਪੁਰਖ ਬਾਬਾ ਚਰਨ ਸਿੰਘ ਜੀ ਬਾਬਾ ਬੁੱਢਾ ਸਾਹਿਬ ਵਾਲੇ ਔਰ ਬਾਬਾ ਗੁਰਬਚਨ ਸਿੰਘ ਜੀ ਸੁਰ ਸਿੰਘ ਵਾਲੇ, ਬਾਬਾ ਇਕਬਾਲ ਸਿੰਘ ਦੇ ਸੇਵਾਦਾਰ ਪਹੁੰਚੇ ਸੀ, ਬਾਬਾ ਬਲਵਿੰਦਰ ਸਿੰਘ ਮਾੜੀ ਕੰਬਾਗਤ ਪਹੁੰਚੇ ਸੀ, ਬਾਬਾ ਮੌਜੀ ਦਾਸ ਜੀ ਪਹੁੰਚੇ ਸੀ, ਹੋਰ ਗੁਰੂ ਕੇ ਪਿਆਰੀਆਂ ਸੰਗਤਾਂ ਨਗਰ ਦਿਆਲਪੁਰੇ ਤੋਂ ਵੀ ਬਾਬਾ ਰਾਮੂ ਦੀ ਜਿਹੜੀ ਕਮੇਟੀ ਹੈ ਉੱਥੋਂ ਦੀ ਪ੍ਰਬੰਧਕ ਕਮੇਟੀ, ਉਹ ਵੀ ਸਾਰੇ ਗ੍ਰੰਥੀ ਸਾਹਿਬਾਨ ਪਹੁੰਚੇ ਸਨ। ਸੋ ਇਸ ਵਾਸਤੇ ਸਾਰਾ ਪ੍ਰੋਗਰਾਮ ਰੱਖਿਆ ਗਿਆ ਜੀ। ਅੰਮ੍ਰਿਤ ਵੇਲੇ ਤੋਂ ਜਪਜੀ ਸਾਹਿਬ ਦੇ ਸੰਪੂਰਨ ਪਾਠ, ਆਨੰਦ ਸਾਹਿਬ ਦੇ ਸੰਪੂਰਨ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਮਹਾਂਪੁਰਖਾਂ ਨੇ ਅੱਜ ਜਿਹੜਾ ਹੈ ਉਹ ਨੀਂਹ ਪੱਥਰ ਗੁਰਦੁਆਰਾ ਸਾਹਿਬ ਦਾ ਰੱਖਿਆ ਗਿਆ ਹੈ ਜੀ। ਇਹ ਪ੍ਰੋਗਰਾਮ ਸੀ ਸਾਰਾ ਜੀ। ਬਿਲਕੁਲ ਜੀ, ਸਾਡੇ ਨਗਰ ਵੱਲੋਂ ਬਹੁਤ ਵਧੀਆ ਸਹਿਯੋਗ ਦਿੱਤਾ ਜਾ ਰਿਹਾ ਹੈ। ਘਰ ਪ੍ਰਤੀ ਅਸੀਂ ਮਤਲਬ ਕਿ ਸਾਡੇ ਕੋਲ ਚਾਰ ਸੌ ਪੰਜ ਸੌ ਕਿੱਲਾ ਨਗਰ ਦਾ ਜਿਹੜਾ ਜ਼ਮੀਨ ਹੈ ਤੇ ਦੋ ਹਜ਼ਾਰ ਰੁਪਈਆ ਪਰ ਕਿੱਲੇ ਨੂੰ ਲਾਇਆ ਹੈ, ਜਿਹੜਾ ਅਸੀਂ ਸੰਗਤਾਂ ਦੇ ਮਤਲਬ ਕਿ ਸਾਰੇ ਸਹਿਯੋਗ ਦੇ ਨਾਲ ਇਹ ਲਾਇਆ ਹੋਇਆ ਵੀ ਹਰ ਛਮਾਹੀ ਦੇ ਛਮਾਹੀ ਅਸੀਂ ਦੋ ਹਜ਼ਾਰ ਰੁਪਈਆ ਕਿੱਲੇ ਦਾ ਤੋਂ ਉਗਰਾਹੀ ਲੈਣੀ ਪੈ ਲੈਣ ਲਿਆ ਕਰਨੀ ਹੈ। ਸੋ ਇਸ ਤਰ੍ਹਾਂ ਕਰਕੇ ਸਾਰੀ ਸੰਗਤਾਂ ਜਿਹੜੀਆਂ ਬਹੁਤ ਸਹਿਯੋਗ ਦੇ ਰਹੀਆਂ, ਸਾਨੂੰ ਬਾਹਰੋਂ ਵੀ ਸੰਗਤਾਂ ਸਹਿਯੋਗ ਦੇ ਰਹੀਆਂ ਨੇ। ਸਾਡੇ ਲੁਧਿਆਣੇ ਤੋਂ ਵੀਰ ਗੁਰਦੇਵ ਸਿੰਘ ਜੀ, ਕਸ਼ਮੀਰ ਸਿੰਘ ਜੀ ਪਹੁੰਚੇ ਨੇ। ਅੱਗੇ ਵੀ ਸਾਨੂੰ ਇਹਨਾਂ ਨੇ ਅਸੀਂ ਪੈਲੀ ਕਿੱਲਾ ਲਿਆ ਸੀ ਉਹਦੇ ਵਿੱਚ ਹੀ ਬਹੁਤ ਵੱਡਾ ਸਹਿਯੋਗ ਦਿੱਤਾ ਸੀ, ਹੁਣ ਵੀ ਉਹ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ ਔਰ ਨਾਲ ਇੱਥੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ ਕੇ ਨਿਹਾਲ ਕਰਨ। ਸਾਡੇ ਇੱਥੇ ਚੌਥੀ ਪੀੜ੍ਹੀ ਜਿਹਨੂੰ ਰੰਗ ਰੇਟੇ ਗੁਰੂ ਕੇ ਬੇਟੇ ਕਹਿੰਦੇ ਨੇ, ਇਹ ਵੀ ਸਾਡੇ ਨਗਰ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਔਰ ਸਾਰੇ ਇੱਥੇ ਰਲ ਮਿਲ ਕਰਕੇ ਅਸੀਂ ਸੇਵਾ ਕਰਦੇ ਹਾਂ। ਕਿਸੇ ਨੂੰ ਇਹ ਨਹੀਂ ਵੀ ਛੋਟੀ ਜਾਤ ਵੱਡੀ ਜਾਤ, ਕੋਈ ਐਸੋ ਜਿਹਾ ਸਾਡੇ ਵਿਚਾਰ ਨਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੀ ਇਹ ਹੈ ਵੀ ਸਾਰੇ ਰਲ ਮਿਲ ਕਰਕੇ ਅਸੀਂ ਬੈਠਣਾ ਹੈ ਔਰ ਗੁਰੂ ਕੇ ਸਾਰੇ ਸਿੱਖ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦੇ ਮੁਤਾਬਕ ਅਸੀਂ ਇੱਥੇ ਇਸ ਸਿਧਾਂਤ ਨੂੰ ਲੈ ਕੇ ਚੱਲ ਰਹੇ ਹਾਂ। ਇਸ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਪਿਆਰ ਦੇ ਨਾਲ ਸਾਰੀ ਸੇਵਾ ਚੱਲ ਰਹੀ ਹੈ ਜੀ। ਇਹ ਸਾਡੇ ਸਮਾਗਮ 'ਚ ਰੱਖਿਆ ਗਿਆ ਜੀ।